ਇਹ ਤਸਵੀਰਾਂ ਲੁਧਿਆਣਾ ਦੇ ਗੌਰਮੈਂਟ ਕਾਲਜ ਦੀਆਂ ਨੇ। ਦੱਸ ਦਈਏ ਕਿ ਭਾਰਤ ਨਗਰ ਚੌਂਕ ਤੋਂ ਕੁੜੀਆਂ ਦਾ ਜਿਹੜਾ ਗੌਰਮੈਂਟ ਕਾਲਜ ਆ, ਉਸ ਦੇ ਬਾਹਰ ਡੇਲੀ ਹੀ ਆਟੋ ਵਾਲਿਆਂ ਦਾ ਕਬਜ਼ਾ ਹੋ ਜਾਂਦਾ ਹੈ। ਦੱਸ ਦਈਏ ਕਿ ਜਿਹੜਾ ਇਹ ਕਬਜ਼ੇ ਦੇ ਕਾਰਨ ਜਿਹੜਾ ਲੋਕਾਂ ਨੂੰ ਕਾਫੀ ਮੁਸੀਬਤਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ, ਕਿਉਂਕਿ ਇੱਥੇ ਕਾਫੀ ਲੰਬਾ ਜਿਹੜਾ ਟ੍ਰੈਫਿਕ ਜਾਮ ਲੱਗ ਜਾਂਦਾ। ਦੱਸ ਦਈਏ ਕਿ ਦੋਨੋਂ ਪਾਸੇ ਦੀ ਸੜਕ ਹੈ ਜਿਹੜੀ ਕਾਫੀ ਜਾਮ ਹੋ ਜਾਂਦੀ ਹੈ। ਤਸਵੀਰਾਂ ਦਿਖਾ ਦਈਏ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਦੋਨੋਂ ਪਾਸੇ ਹੀ ਜਿਹੜੇ ਆ ਟ੍ਰੈਫਿਕ ਵਾਲਿਆਂ ਦਾ ਕਬਜ਼ਾ ਹੈ, ਪਰ ਟ੍ਰੈਫਿਕ ਪੁਲਿਸ ਕਿਤੇ ਨਾ ਕਿਤੇ ਸੁੱਤੀ ਹੋਈ ਹੈ। ਥੋੜੀ ਜਿਹੀ ਦੂਰੀ ਤੇ ਭਾਰਤ ਨਗਰ ਚੌਂਕ ਹੈ ਤੇ ਥੋੜੀ ਜਿਹੀ ਦੂਰੀ ਤੇ ਹੀ ਦੁਰਗਾ ਮਾਤਾ ਮੰਦਿਰ ਦਾ ਚੌਂਕ ਹੈ, ਜਿਹੜਾ ਜਗਰਾਵਾਂ ਪੁਲ ਵਾਲਾ ਚੌਂਕ ਹੈ। ਉੱਥੇ ਦੋਨੋਂ ਪਾਸੇ ਟ੍ਰੈਫਿਕ ਪੁਲਿਸ ਦੇ ਨਾਕੇ ਲੱਗੇ ਹੋਏ ਆ, ਪਰ ਪੁਲਿਸ ਪ੍ਰਸ਼ਾਸਨ ਫਿਰ ਵੀ ਸੁੱਤਾ ਹੋਇਆ ਹੈ, ਕਿਉਂਕਿ ਇਹਨਾਂ ਨੂੰ ਕੋਈ ਇੱਥੋਂ ਹਟਾਉਣ ਵਾਲਾ ਨਹੀਂ ਹੈਗਾ। ਕਿ ਸਵਾਰੀਆਂ ਦੇ ਲਈ ਦੋਨੋਂ ਪਾਸੇ ਅ, ਜਿਹੜੀ ਹੈ ਹੋੜ ਲੱਗੀ ਰਹਿੰਦੀ ਹੈ ਕਿ ਕੌਣ ਸਵਾਰੀ ਬਿਠਾਊਗਾ ਤੇ ਕੌਣ ਲੈ ਕੇ ਜਾਊਗਾ, ਜਿਸ ਦੇ ਕਾਰਨ ਆਮ ਜਨਤਾ ਨੂੰ ਵੀ ਇਸ ਦਾ ਸਾਹਮਣਾ ਕਰਨਾ ਪੈਂਦਾ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਆਮ ਜਨਤਾ ਇਸ ਦੇ ਵਿੱਚ ਪਿਸਦੀ ਹੈ। ਤੁਹਾਡਾ ਕੀ ਕੁਝ ਕਹਿਣਾ ਇਸ ਦੇ ਬਾਰੇ, ਤੁਸੀਂ ਵੀ ਇਹ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ। ਇਹ ਤਸਵੀਰਾਂ ਲੁਧਿਆਣਾ ਦੇ ਗੌਰਮੈਂਟ ਕਾਲਜ ਦੀਆਂ ਨੇ। ਦੱਸ ਦਈਏ ਕਿ ਭਾਰਤ ਨਗਰ ਚੌਂਕ ਤੋਂ ਕੁੜੀਆਂ ਦਾ ਜਿਹੜਾ ਗੌਰਮੈਂਟ ਕਾਲਜ ਆ, ਉਸ ਦੇ ਬਾਹਰ ਡੇਲੀ ਹੀ ਆਟੋ ਵਾਲਿਆਂ ਦਾ ਕਬਜ਼ਾ ਹੋ ਜਾਂਦਾ ਹੈ। ਦੱਸ ਦਈਏ ਕਿ ਜਿਹੜਾ ਇਹ ਕਬਜ਼ੇ ਦੇ ਕਾਰਨ ਜਿਹੜਾ ਲੋਕਾਂ ਨੂੰ ਕਾਫੀ ਮੁਸੀਬਤਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ, ਕਿਉਂਕਿ ਇੱਥੇ ਕਾਫੀ ਲੰਬਾ ਜਿਹੜਾ ਟ੍ਰੈਫਿਕ ਜਾਮ ਲੱਗ ਜਾਂਦਾ। ਦੱਸ ਦਈਏ ਕਿ ਦੋਨੋਂ ਪਾਸੇ ਦੀ ਸੜਕ ਹੈ ਜਿਹੜੀ ਕਾਫੀ ਜਾਮ ਹੋ ਜਾਂਦੀ ਹੈ। ਤਸਵੀਰਾਂ ਦਿਖਾ ਦਈਏ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਦੋਨੋਂ ਪਾਸੇ ਹੀ ਜਿਹੜੇ ਆ ਟ੍ਰੈਫਿਕ ਵਾਲਿਆਂ ਦਾ ਕਬਜ਼ਾ ਹੈ, ਪਰ ਟ੍ਰੈਫਿਕ ਪੁਲਿਸ ਕਿਤੇ ਨਾ ਕਿਤੇ ਸੁੱਤੀ ਹੋਈ ਹੈ। ਥੋੜੀ ਜਿਹੀ ਦੂਰੀ ਤੇ ਭਾਰਤ ਨਗਰ ਚੌਂਕ ਹੈ ਤੇ ਥੋੜੀ ਜਿਹੀ ਦੂਰੀ ਤੇ ਹੀ ਦੁਰਗਾ ਮਾਤਾ ਮੰਦਿਰ ਦਾ ਚੌਂਕ ਹੈ, ਜਿਹੜਾ ਜਗਰਾਵਾਂ ਪੁਲ ਵਾਲਾ ਚੌਂਕ ਹੈ। ਉੱਥੇ ਦੋਨੋਂ ਪਾਸੇ ਟ੍ਰੈਫਿਕ ਪੁਲਿਸ ਦੇ ਨਾਕੇ ਲੱਗੇ ਹੋਏ ਆ, ਪਰ ਪੁਲਿਸ ਪ੍ਰਸ਼ਾਸਨ ਫਿਰ ਵੀ ਸੁੱਤਾ ਹੋਇਆ ਹੈ, ਕਿਉਂਕਿ ਇਹਨਾਂ ਨੂੰ ਕੋਈ ਇੱਥੋਂ ਹਟਾਉਣ ਵਾਲਾ ਨਹੀਂ ਹੈਗਾ। ਕਿ ਸਵਾਰੀਆਂ ਦੇ ਲਈ ਦੋਨੋਂ ਪਾਸੇ ਅ, ਜਿਹੜੀ ਹੈ ਹੋੜ ਲੱਗੀ ਰਹਿੰਦੀ ਹੈ ਕਿ ਕੌਣ ਸਵਾਰੀ ਬਿਠਾਊਗਾ ਤੇ ਕੌਣ ਲੈ ਕੇ ਜਾਊਗਾ, ਜਿਸ ਦੇ ਕਾਰਨ ਆਮ ਜਨਤਾ ਨੂੰ ਵੀ ਇਸ ਦਾ ਸਾਹਮਣਾ ਕਰਨਾ ਪੈਂਦਾ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਆਮ ਜਨਤਾ ਇਸ ਦੇ ਵਿੱਚ ਪਿਸਦੀ ਹੈ। ਤੁਹਾਡਾ ਕੀ ਕੁਝ ਕਹਿਣਾ ਇਸ ਦੇ ਬਾਰੇ, ਤੁਸੀਂ ਵੀ ਇਹ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ। ਇਹ ਤਸਵੀਰਾਂ ਲੁਧਿਆਣਾ ਦੇ ਗੌਰਮੈਂਟ ਕਾਲਜ ਦੀਆਂ ਨੇ। ਦੱਸ ਦਈਏ ਕਿ ਭਾਰਤ ਨਗਰ ਚੌਂਕ ਤੋਂ ਕੁੜੀਆਂ ਦਾ ਜਿਹੜਾ ਗੌਰਮੈਂਟ ਕਾਲਜ ਆ, ਉਸ ਦੇ ਬਾਹਰ ਡੇਲੀ ਹੀ ਆਟੋ ਵਾਲਿਆਂ ਦਾ ਕਬਜ਼ਾ ਹੋ ਜਾਂਦਾ ਹੈ। ਦੱਸ ਦਈਏ ਕਿ ਜਿਹੜਾ ਇਹ ਕਬਜ਼ੇ ਦੇ ਕਾਰਨ ਜਿਹੜਾ ਲੋਕਾਂ ਨੂੰ ਕਾਫੀ ਮੁਸੀਬਤਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ, ਕਿਉਂਕਿ ਇੱਥੇ ਕਾਫੀ ਲੰਬਾ ਜਿਹੜਾ ਟ੍ਰੈਫਿਕ ਜਾਮ ਲੱਗ ਜਾਂਦਾ। ਦੱਸ ਦਈਏ ਕਿ ਦੋਨੋਂ ਪਾਸੇ ਦੀ ਸੜਕ ਹੈ ਜਿਹੜੀ ਕਾਫੀ ਜਾਮ ਹੋ ਜਾਂਦੀ ਹੈ। ਤਸਵੀਰਾਂ ਦਿਖਾ ਦਈਏ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਦੋਨੋਂ ਪਾਸੇ ਹੀ ਜਿਹੜੇ ਆ ਟ੍ਰੈਫਿਕ ਵਾਲਿਆਂ ਦਾ ਕਬਜ਼ਾ ਹੈ, ਪਰ ਟ੍ਰੈਫਿਕ ਪੁਲਿਸ ਕਿਤੇ ਨਾ ਕਿਤੇ ਸੁੱਤੀ ਹੋਈ ਹੈ। ਥੋੜੀ ਜਿਹੀ ਦੂਰੀ ਤੇ ਭਾਰਤ ਨਗਰ ਚੌਂਕ ਹੈ ਤੇ ਥੋੜੀ ਜਿਹੀ ਦੂਰੀ ਤੇ ਹੀ ਦੁਰਗਾ ਮਾਤਾ ਮੰਦਿਰ ਦਾ ਚੌਂਕ ਹੈ, ਜਿਹੜਾ ਜਗਰਾਵਾਂ ਪੁਲ ਵਾਲਾ ਚੌਂਕ ਹੈ। ਉੱਥੇ ਦੋਨੋਂ ਪਾਸੇ ਟ੍ਰੈਫਿਕ ਪੁਲਿਸ ਦੇ ਨਾਕੇ ਲੱਗੇ ਹੋਏ ਆ, ਪਰ ਪੁਲਿਸ ਪ੍ਰਸ਼ਾਸਨ ਫਿਰ ਵੀ ਸੁੱਤਾ ਹੋਇਆ ਹੈ, ਕਿਉਂਕਿ ਇਹਨਾਂ ਨੂੰ ਕੋਈ ਇੱਥੋਂ ਹਟਾਉਣ ਵਾਲਾ ਨਹੀਂ ਹੈਗਾ। ਕਿ ਸਵਾਰੀਆਂ ਦੇ ਲਈ ਦੋਨੋਂ ਪਾਸੇ ਜਿਹੜੀ ਹੈ ਹੋੜ ਲੱਗੀ ਰਹਿੰਦੀ ਹੈ ਕਿ ਕੌਣ ਸਵਾਰੀ ਬਿਠਾਊਗਾ ਤੇ ਕੌਣ ਲੈ ਕੇ ਜਾਊਗਾ, ਜਿਸ ਦੇ ਕਾਰਨ ਆਮ ਜਨਤਾ ਨੂੰ ਵੀ ਇਸ ਦਾ ਸਾਹਮਣਾ ਕਰਨਾ ਪੈਂਦਾ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਆਮ ਜਨਤਾ ਇਸ ਦੇ ਵਿੱਚ ਪਿਸਦੀ ਹੈ। ਤੁਹਾਡਾ ਕੀ ਕੁਝ ਕਹਿਣਾ ਇਸ ਦੇ ਬਾਰੇ, ਤੁਸੀਂ ਵੀ ਇਹ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ। ਇਹ ਤਸਵੀਰਾਂ ਲੁਧਿਆਣਾ ਦੇ ਗੌਰਮੈਂਟ ਕਾਲਜ ਦੀਆਂ ਨੇ। ਦੱਸ ਦਈਏ ਕਿ ਭਾਰਤ ਨਗਰ ਚੌਂਕ ਕੋ ਕੁੜੀਆਂ ਦਾ ਜਿਹੜਾ ਗੌਰਮੈਂਟ ਕਾਲਜ ਆ, ਉਸ ਦੇ ਬਾਹਰ ਡੇਲੀ ਹੀ ਆਟੋ ਵਾਲਿਆਂ ਦਾ ਕਬਜ਼ਾ ਹੋ ਜਾਂਦਾ ਹੈ। ਦੱਸ ਦਈਏ ਕਿ ਜਿਹੜਾ ਇਹ ਕਬਜ਼ੇ ਦੇ ਕਾਰਨ ਜਿਹੜਾ ਲੋਕਾਂ ਨੂੰ ਕਾਫੀ ਮੁਸੀਬਤਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ, ਕਿਉਂਕਿ ਇੱਥੇ ਕਾਫੀ ਲੰਬਾ ਜਿਹੜਾ ਟ੍ਰੈਫਿਕ ਜਾਮ ਲੱਗ ਜਾਂਦਾ। ਦੱਸ ਦਈਏ ਕਿ ਦੋਨੋਂ ਪਾਸੇ ਦੀ ਸੜਕ ਹੈ ਜਿਹੜੀ ਕਾਫੀ ਜਾਮ ਹੋ ਜਾਂਦੀ ਹੈ। ਤਸਵੀਰਾਂ ਦਿਖਾ ਦਈਏ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਦੋਨੋਂ ਪਾਸੇ ਹੀ ਜਿਹੜੇ ਆ ਟ੍ਰੈਫਿਕ ਵਾਲਿਆਂ ਦਾ ਕਬਜ਼ਾ ਹੈ, ਪਰ ਟ੍ਰੈਫਿਕ ਪੁਲਿਸ ਕਿਤੇ ਨਾ ਕਿਤੇ ਸੁੱਤੀ ਹੋਈ ਹੈ। ਥੋੜੀ ਜਿਹੀ ਦੂਰੀ ਤੇ ਭਾਰਤ ਨਗਰ ਚੌਂਕ ਹੈ ਤੇ ਥੋੜੀ ਜਿਹੀ ਦੂਰੀ ਤੇ ਹੀ ਦੁਰਗਾ ਮਾਤਾ ਮੰਦਿਰ ਦਾ ਚੌਂਕ ਹੈ, ਜਿਹੜਾ ਜਗਰਾਵਾਂ ਪੁਲ ਵਾਲਾ ਚੌਂਕ ਹੈ। ਉੱਥੇ ਦੋਨੋਂ ਪਾਸੇ ਟ੍ਰੈਫਿਕ ਪੁਲਿਸ ਦੇ ਨਾਕੇ ਲੱਗੇ ਹੋਏ ਆ, ਪਰ ਪੁਲਿਸ ਪ੍ਰਸ਼ਾਸਨ ਫਿਰ ਵੀ ਸੁੱਤਾ ਹੋਇਆ, ਕਿਉਂਕਿ ਇਹਨਾਂ ਨੂੰ ਕੋਈ ਇੱਥੋਂ ਹਟਾਉਣ ਵਾਲਾ ਨਹੀਂ ਹੈਗਾ। ਕਿ ਸਵਾਰੀਆਂ ਦੇ ਲਈ ਦੋਨੋਂ ਪਾਸੇ ਜਿਹੜੀ ਹੈ ਹੋੜ ਲੱਗੀ ਰਹਿੰਦੀ ਹੈ ਕਿ ਕੌਣ ਸਵਾਰੀ ਬਿਠਾਊਗਾ ਤੇ ਕੌਣ ਲੈ ਕੇ ਜਾਊਗਾ, ਜਿਸ ਦੇ ਕਾਰਨ ਆਮ ਜਨਤਾ ਨੂੰ ਵੀ ਇਸ ਦਾ ਸਾਹਮਣਾ ਕਰਨਾ ਪੈਂਦਾ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਆਮ ਜਨਤਾ ਇਸ ਦੇ ਵਿੱਚ ਪਿਸਦੀ ਹੈ। ਤੁਹਾਡਾ ਕੀ ਕੁਝ ਕਹਿਣਾ ਇਸ ਦੇ ਬਾਰੇ, ਤੁਸੀਂ ਵੀ ਇਹ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ। ਇਹ ਤਸਵੀਰਾਂ ਲੁਧਿਆਣਾ ਦੇ ਗੌਰਮੈਂਟ ਕਾਲਜ ਦੀਆਂ ਨੇ। ਦੱਸ ਦਈਏ ਕਿ ਭਾਰਤ ਨਗਰ ਚੌਂਕ ਕੋ ਕੁੜੀਆਂ ਦਾ ਜਿਹੜਾ ਗੌਰਮੈਂਟ ਕਾਲਜ ਆ, ਉਸ ਦੇ ਬਾਹਰ ਡੇਲੀ ਹੀ ਆਟੋ ਵਾਲਿਆਂ ਦਾ ਕਬਜ਼ਾ ਹੋ ਜਾਂਦਾ ਹੈ। ਦੱਸ ਦਈਏ ਕਿ ਜਿਹੜਾ ਇਹ ਕਬਜ਼ੇ ਦੇ ਕਾਰਨ ਜਿਹੜਾ ਲੋਕਾਂ ਨੂੰ ਕਾਫੀ ਮੁਸੀਬਤਾਂ ਦਾ ਸਾਹਮਣਾ ਵੀ ਕਰਨਾ ਪੈਂਦਾ ਹੈ, ਕਿਉਂਕਿ ਇੱਥੇ ਕਾਫੀ ਲੰਬਾ ਜਿਹੜਾ ਟ੍ਰੈਫਿਕ ਜਾਮ ਲੱਗ ਜਾਂਦਾ। ਦੱਸ ਦਈਏ ਕਿ ਦੋਨੋਂ ਪਾਸੇ ਦੀ ਸੜਕ ਹੈ ਜਿਹੜੀ ਕਾਫੀ ਜਾਮ ਹੋ ਜਾਂਦੀ ਹੈ। ਤਸਵੀਰਾਂ ਦਿਖਾ ਦਈਏ, ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਦੋਨੋਂ ਪਾਸੇ ਹੀ ਜਿਹੜੇ ਆ ਟ੍ਰੈਫਿਕ ਵਾਲਿਆਂ ਦਾ ਕਬਜ਼ਾ ਹੈ, ਪਰ ਟ੍ਰੈਫਿਕ ਪੁਲਿਸ ਕਿਤੇ ਨਾ ਕਿਤੇ ਸੁੱਤੀ ਹੋਈ ਹੈ। ਥੋੜੀ ਜਿਹੀ ਦੂਰੀ ਤੇ ਭਾਰਤ ਨਗਰ ਚੌਂਕ ਹੈ ਤੇ ਥੋੜੀ ਜਿਹੀ ਦੂਰੀ ਤੇ ਹੀ ਦੁਰਗਾ ਮਾਤਾ ਮੰਦਿਰ ਦਾ ਚੌਂਕ ਹੈ, ਜਿਹੜਾ ਜਗਰਾਵਾਂ ਪੁਲ ਵਾਲਾ ਚੌਂਕ ਹੈ। ਉੱਥੇ ਦੋਨੋਂ ਪਾਸੇ ਟ੍ਰੈਫਿਕ ਪੁਲਿਸ ਦੇ ਨਾਕੇ ਲੱਗੇ ਹੋਏ ਆ, ਪਰ ਪੁਲਿਸ ਪ੍ਰਸ਼ਾਸਨ ਫਿਰ ਵੀ ਸੁੱਤਾ ਹੋਇਆ, ਕਿਉਂਕਿ ਇਹਨਾਂ ਨੂੰ ਕੋਈ ਇੱਥੋਂ ਹਟਾਉਣ ਵਾਲਾ ਨਹੀਂ ਹੈਗਾ। ਕਿ ਸਵਾਰੀਆਂ ਦੇ ਲਈ ਦੋਨੋਂ ਪਾਸੇ ਜਿਹੜੀ ਹੈ ਹੋੜ ਲੱਗੀ ਰਹਿੰਦੀ ਹੈ ਕਿ ਕੌਣ ਸਵਾਰੀ ਬਿਠਾਊਗਾ ਤੇ ਕੌਣ ਲੈ ਕੇ ਜਾਊਗਾ, ਜਿਸ ਦੇ ਕਾਰਨ ਆਮ ਜਨਤਾ ਨੂੰ ਵੀ ਇਸ ਦਾ ਸਾਹਮਣਾ ਕਰਨਾ ਪੈਂਦਾ, ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਆਮ ਜਨਤਾ ਇਸ ਦੇ ਵਿੱਚ ਪਿਸਦੀ ਹੈ। ਤੁਹਾਡਾ ਕੀ ਕੁਝ ਕਹਿਣਾ ਇਸ ਦੇ ਬਾਰੇ, ਤੁਸੀਂ ਵੀ ਇਹ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ।